ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਪਲੀਜ਼ ਜਿਹੜਾ ਬੈਲ ਆਈਕਨ ਹੈ ਜਰੂਰ ਦਬਾ ਲਿਆ ਕਰੋ, ਤਾਂ ਕਿ ਜਦੋਂ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ, ਤੁਹਾਡੇ ਤੱਕ ਜਿਹੜਾ ਨੋਟੀਫਿਕੇਸ਼ਨ ਹੈਗਾ ਉਹ ਪਹੁੰਚ ਸਕੇ ਤੇ ਨਾਲ ਦੀ ਨਾਲ ਤੁਸੀਂ ਜਿਹੜੀ ਵੀਡੀਓ ਹੈਗੀ ਆਪਣੀ ਦੇਖ ਸਕਦੇ ਹੋਗੇ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਕਾਫੀ ਜ਼ਿਆਦਾ ਸੋਹਣੇ ਸੂਟ ਨੇ, ਟੀਸਟਾ ਬ੍ਰਾਂਡ ਦੇ ਨੇਗੇ ਤੇ ਪ੍ਰਾਈਸ ਨੇ ਜਿਹੜੇ ਜੈਨੂਅਨ ਰਹਿਣਗੇ, ਕਿਉਂਕਿ ਥੋੜੇ ਬਹੁਤੇ ਆਪਾਂ ਡਿਸਕਾਊਂਟ ਤੇ ਕੱਢਤੇ ਨੇਗੇ ਸੂਟ। ਕਿਸੇ ਵੀ ਭੈਣ ਨੂੰ ਲੋੜ ਹੈਗੀ ਤਾਂ ਤੁਸੀਂ ਲੈ ਸਕਦੇ ਹੋਗੇ। ਤੇ ਚਲੋ ਜੀ, ਆਪਾਂ ਵੀਡੀਓ ਸਟਾਰਟ ਕਰ ਦਿਆਂਗੇ। ਜਿਹੜਾ ਪਹਿਲਾ ਸੂਟ ਹੈ ਜੀ, ਟੈਬੀ ਦੇ ਵਿੱਚ ਹੈਗਾ, ਟੈਬੀ ਚਿਨਾਰ ਦੇ ਵਿੱਚ ਹੈਗਾ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਪਹਿਲਾਂ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ ਸਟੈਂਪ ਲੱਗੀ ਹੋਈ। ਦੇਖੋ ਚਿਨਾਰ, ਕਾਫੀ ਜ਼ਿਆਦਾ ਸੋਹਣਾ ਫੈਬਰਿਕ ਹੈ, ਆਲ ਓਵਰ ਸੂਟ ਹੈ, ਇੱਕੋ ਹੀ ਸੂਟ ਅਵੇਲੇਬਲ ਹੈਗਾ। ਕਿਸੇ ਵੀ ਭੈਣ ਨੂੰ ਇਹ ਵਾਲਾ ਸੂਟ ਚਾਹੀਦਾ ਤਾਂ ਤੁਸੀਂ ਲੈ ਸਕਦੇ ਹੋ। ਪ੍ਰਾਈਸ ਇਹਦਾ 2350 ਰਹੇਗਾ, ਪਲੱਸ ਸ਼ਿਪਿੰਗ ਰਹੂਗੀ। ਫੈਬਰਿਕ ਤੁਸੀਂ ਨੇੜੇ ਤੋਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ ਫੈਬਰਿਕ ਦੀ। ਤੇ ਆਪਾਂ ਸੇਲ ਕੀਤੇ ਨੇਗੇ ਪਹਿਲਾਂ ਸੂਟ ਇਹ, ਤੇ ਕਾਫੀ ਜ਼ਿਆਦਾ ਆਪਾਂ ਜਿਹੜੇ ਸੂਟ ਨੇਗੇ ਇਹ ਸੇਲ ਕੀਤੇ ਨੇਗੇ। ਦੇਖੋ ਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਐਵੇਂ ਦਾ ਪ੍ਰਿੰਟ ਹੈਗਾ। ਪਹਿਲਾ ਸੂਟ ਇਹ ਸੀਗਾ ਤੇ ਦੂਜਾ ਸੂਟ ਹੈ ਜਿਹੜਾ ਜਾਰਜਟ ਦਾ ਰਹੂਗਾ। ਇੱਕੋ ਸੂਟ ਹੈ ਆਪਣੇ ਕੋਲੇ। ਇਹਦਾ ਪ੍ਰਾਈਸ ਰਹੇਗਾ ਜੀ 750 ਪਲੱਸ ਸ਼ਿਪਿੰਗ। ਇਹਦੀ ਬਹੁਤ ਜ਼ਿਆਦਾ ਸੋਹਣੀ ਜਿਹੜੀ ਫਿਟਿੰਗ ਹੈਗੀ, ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈਗੀ। ਤੇ ਦੁਪੱਟਾ ਕਿਸੇ ਨਾਲ ਨਹੀਂ ਹੈਗਾ, ਵਿਦਆਊਟ ਦੁਪੱਟਾ ਸੂਟ ਨੇਗੇ। ਦੁਪੱਟਾ ਜੇ ਤੁਹਾਨੂੰ ਚਾਹੀਦਾ ਤੁਸੀਂ ਅਲੱਗ ਤੋਂ ਲੈ ਸਕਦੇ ਹੋ, ਉਹਦੇ ਐਕਸਟਰਾ ਚਾਰਜੇਸ ਹੋਣਗੇ। ਤੇ ਇਸ ਤੋਂ ਬਾਅਦ ਆ ਜਾਊਗਾ ਜੀ ਮਸਲੀਨ ਦੇ ਸੂਟ। ਆਪਣੇ ਕੋਲੇ ਦੋ ਸੂਟ ਅਵੇਲੇਬਲ ਨੇਗੇ, ਮੈਚਿੰਗ ਸੂਟ ਨੇਗੇ। ਲਓ ਜੀ, ਇਸ ਤਰ੍ਹਾਂ ਜਿਹੜੀ ਸ਼ਰਟ ਰਹੂਗੀ ਤੁਸੀਂ ਦੇਖ ਸਕਦੇ ਹੋਗੇ ਤੇ ਨਾਲ ਰਹੇਗੀ ਬਾਟਮ ਇਦਾਂ ਦੀ। 1550 ਪ੍ਰਾਈਸ ਹੈ ਇਹਦਾ। ਬਹੁਤ ਜ਼ਿਆਦਾ ਸੋਹਣੀ ਮਸਲੀਨ, ਕਾਟਨ ਮਸਲੀਨ ਹੈਗੀ, ਸੂਟ ਨੇਗੇ। ਦੋ ਸੂਟ ਅਵੇਲੇਬਲ ਨੇ। ਜੇ ਕਿਸੇ ਨੂੰ ਕਈ ਵਾਰ ਨਾ ਭੈਣਾਂ ਮੈਸੇਜ ਕਰਦੇ ਹੁੰਦੇ ਨੇ ਵੀ ਸਾਨੂੰ ਸੇਮ ਸੂਟ ਚਾਹੀਦਾ ਨੇ, ਤਾਂ ਤੁਸੀਂ ਸੇਮ ਸੂਟ ਹੈਗਾ ਜਿਹੜਾ ਲੈ ਸਕਦੇ ਹੋਗੇ। ਇਸ ਤਰ੍ਹਾਂ ਦੇਖੋ, ਆ ਦੂਜਾ ਸੂਟ ਹੈ, ਸੇਮ ਸੂਟ ਨੇਗੇ। ਬਸ ਆਪਣੇ ਕੋਲੇ ਇਹੀ ਸੂਟ ਜਿਹੜੇ ਨੇਗੇ ਰਹਿ ਗਏ ਨੇਗੇ ਹੁਣ। ਇਸ ਤੋਂ ਬਾਅਦ ਆ ਜਾਊਗਾ ਜੀ ਕਾਟਨ ਸਿਲਕ ਦਾ ਫੈਬਰਿਕ ਹੈਗਾ। ਦੇਖੋ, ਤੁਸੀਂ ਸ਼ਾਈਨ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ ਤੇ ਇਹਦੇ ਨਾਲ ਦੇ ਆਪਾਂ ਸੂਟ ਨੇਗੇ ਜਿਹੜੇ ਸੇਲ ਕਾਫੀ ਕੀਤੇ ਨੇਗੇ। ਲਓ ਜੀ, ਦੇਖੋ, ਇਸ ਤਰ੍ਹਾਂ ਇਹਦਾ ਪ੍ਰਿੰਟ ਰਹੂਗਾ। ਇਹਦੇ ਨਾਲ ਇਹਦੇ ਤੁਸੀਂ ਵਰਕ ਵੀ ਕਰਾ ਸਕਦੇ ਹੋਗੇ, ਜਿੱਦਾਂ ਇਦਾਂ ਦਾ ਲਾਈਟ ਕਲਰ ਦਾ ਪੈਚ ਲੱਗ ਜੂਗਾ, ਫਿਰ ਤੁਸੀਂ ਇਹ ਤੇ ਮਤਲਬ ਵਰਕ ਕਰਵਾ ਸਕਦੇ ਹੋ। ਆਲ ਓਵਰ ਸੂਟ ਹੈ, 2500 ਪ੍ਰਾਈਸ ਰਹੇਗਾ। ਬਹੁਤ ਜ਼ਿਆਦਾ ਸੋਹਣਾ ਮਤਲਬ ਫੈਬਰਿਕ ਹੈ। ਇਹਦੇ ਨਾਲ ਦੇ ਆਪਾਂ ਸੂਟ ਪਹਿਲਾਂ ਵੀ ਕਾਫੀ ਰੈਡੀ ਕਰਕੇ ਭੇਜੇ ਸੀਗੇ, ਆਪਾਂ ਦੁਬਾਰਾ ਮੰਗਵਾਏ ਨੇ, ਕਿਉਂਕਿ ਕਈ ਭੈਣਾਂ ਪਿਛਲੀ ਵੀਡੀਓ ਆਪਾਂ ਨੂੰ ਭੇਜ ਦਿੰਦੇ ਨੇ ਹਨਾ, ਉਹਨਾਂ ਨੂੰ ਚਾਹੀਦੇ ਸੀਗੇ। ਜੇ ਕਿਸੇ ਹੋਰ ਭੈਣ ਨੂੰ ਵੀ ਚਾਹੀਦੇ ਨੇ ਤਾਂ ਤੁਸੀਂ ਲੈ ਸਕਦੇ ਹੋਗੇ।
ਤੇ ਇਸ ਤੋਂ ਬਾਅਦ ਇਹਦੇ ਨਾਲ ਦਾ ਹੀ ਸੇਮ ਆਪਣੇ ਕੋਲੇ ਸ਼ਰਟ ਦਾ ਪੀਸ ਹੈਗਾ। ਜੇ ਕਿਸੇ ਭੈਣ ਨੂੰ ਸ਼ਰਟ ਦੀ ਲੋੜ ਹੈਗੀ ਤਾਂ ਤੁਸੀਂ ਇਹ ਵਾਲੀ ਸ਼ਰਟ ਹੈਗੀ ਲੈ ਸਕਦੇ ਹੋਗੇ। ਮਤਲਬ ਇਹਦੇ ਸ਼ਰਟ ਦਾ ਪ੍ਰਾਈਸ ਰਹੇਗਾ 1250। ਜਿਹੜੀ ਸਲਵਾਰ ਹੈ ਤੁਸੀਂ ਆਪ ਲਗਾ ਸਕਦੇ ਹੋ ਮੋਡਾਲ ਦੀ ਇਹਦੇ ਨਾਲ, ਜਾਂ ਅਸੀਂ ਲਗਾ ਕੇ ਭੇਜ ਦਾਂਗੇ, ਉਹਦੇ ਚਾਰਜਿਸ ਅਲੱਗ ਹੋਣਗੇ। ਇਸ ਤੋਂ ਬਾਅਦ ਹੈਗਾ ਜੀ ਰੈੱਡ ਕਲਰ ਦੇ ਵਿੱਚ ਸੂਟ। ਦੇਖੋ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਰੈੱਡ ਦੇ ਵਿੱਚ। ਕਈ ਭੈਣਾਂ ਨੂੰ ਜਿਵੇਂ ਰੈੱਡ ਕਲਰ ਕਾਫੀ ਜ਼ਿਆਦਾ ਪਸੰਦ ਹੁੰਦਾ। ਟੀਸਟਾ ਦਾ ਰਹੇਗਾ। ਦੇਖੋ, ਇਸ ਤਰ੍ਹਾਂ ਇਹ ਫੈਬਰਿਕ ਹੈਗਾ, ਘੁਲਵਾਂ ਜਿਹਾ ਪ੍ਰਿੰਟ ਹੈ, ਕੋਈ ਇਹ ਵੱਡਾ ਪ੍ਰਿੰਟ ਨਹੀਂ ਹੈਗਾ, ਮਤਲਬ ਘੁਲਵਾਂ ਜਿਹਾ ਮਿਕਸ ਜਿਹਾ ਪ੍ਰਿੰਟ ਹੈਗਾ। ਤੇ ਇਹਦੇ ਨਾਲ ਤੁਸੀਂ ਰੈੱਡ ਜਾਂ ਯੈਲੋ ਕਲਰ ਦਾ ਦੁਪੱਟਾ ਰੱਖ ਸਕਦੇ ਹੋ ਕੰਟਰਾਸਟ। ਤੇ ਇਹਦਾ ਪ੍ਰਾਈਸ ਰਹੇਗਾ ਜੀ 2500, ਪਲੱਸ ਸ਼ਿਪਿੰਗ ਹੈ। ਤੇ ਆਪਣਾ ਫਾਸਟਲੀ ਆਰਡਰ ਕਰਕੇ ਜਿਹੜੇ ਸੂਟ ਨੇਗੇ ਰਖਵਾ ਲਿਓ, ਦੁਬਾਰਾ ਇਹ ਰਿਪੀਟ ਹੁਣ ਨਹੀਂ ਮਿਲਣੇ ਹੈਗੇ। ਜੇ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋਗੇ, ਇਹਨਾਂ ਤੇ ਵਰਕ ਵੀ ਕਰਵਾ ਸਕਦੇ ਹੋਗੇ, ਜਿੱਦਾਂ ਕਿ ਇਸ ਕਲਰ ਦਾ ਤੁਸੀਂ ਪੈਚ ਲਗਾ ਕੇ ਜਾਂ ਕੋਈ ਹੋਰ ਕਲਰ ਦਾ, ਸਕਿਨ ਕਲਰ ਦਾ ਪੈਚ ਲਗਾ ਕੇ, ਜਿੱਦਾਂ ਕਿ ਇਹਦੇ ਵਿੱਚ ਪਰਪਲ ਲਵੈਂਡਰ ਜਿਹਾ ਮਤਲਬ ਪ੍ਰਿੰਟ ਹੈ, ਯੈਲੋ ਜਿਹਾ ਪ੍ਰਿੰਟ ਹੈਗਾ, ਤੁਸੀਂ ਉਵੇਂ ਦਾ ਮਤਲਬ ਇਹ ਪੈਚ ਲਗਾ ਕੇ ਵਰਕ ਕਰਾ ਕਰਾ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲੇ ਇੱਕ ਸ਼ਰਟ ਹੈਗੀ, ਇਹਦਾ ਪ੍ਰਾਈਸ ਰਹੇਗਾ ਜੀ 1250। ਲਓ ਜੀ, ਸ਼ਰਟ ਲੈ ਸਕਦੇ ਹੋ ਤੁਸੀਂ, ਸਲਵਾਰ ਵੀ ਲਗਾ ਸਕਦੇ ਹੋ ਮੈਚਿੰਗ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਅਵੇਲੇਬਲ ਨੇਗੇ, ਦੋ ਸੂਟ ਵੀ ਅਵੇਲੇਬਲ ਨੇਗੇ। ਇਹ ਦੂਜਾ ਸੂਟ ਹੈਗਾ। ਇਸ ਤੋਂ ਬਾਅਦ ਆਪਣੇ ਕੋਲੇ ਹੈਗਾ ਜੀ ਰਾਣੀ ਕਲਰ। ਇਹਦੇ ਰੈੱਡ ਦਾ ਹੀ ਦੂਜਾ ਕਲਰ ਹੈਗਾ। ਇਹ ਰੈੱਡ ਸੀਗਾ, ਤੁਸੀਂ ਦੇਖ ਸਕਦੇ ਹੋਵੋਗੇ, ਤੇ ਨਾਲ ਹੈਗਾ ਜੀ ਮਜੈਂਟਾ। ਬਹੁਤ ਸੋਹਣਾ ਇਹ ਵੀ ਕਲਰ ਹੈਗਾ ਜਿਹੜਾ ਬਹੁਤ ਜ਼ਿਆਦਾ ਸੋਹਣਾ ਖਿੜਵਾਂ ਖਿੜਵਾਂ ਜਿਹਾ ਕਲਰ ਹੈਗਾ, ਤੇ ਨਾ ਬਾਹਲਾ ਡਾਰਕ ਹੈ, ਨਾ ਬਾਹਲਾ ਹੀ ਡਲ ਹੈਗਾ, ਸੋਬਰ ਜਿਹਾ ਵੀ ਖਿੜਵਾਂ ਜਿਹਾ ਪ੍ਰਿੰਟ ਹੈਗਾ, ਕਾਫੀ ਜ਼ਿਆਦਾ ਸੋਹਣਾ ਹੈਗਾ। ਇਹਦਾ ਪ੍ਰਾਈਸ ਵੀ ਰਹੇਗਾ 2500। ਇਹਦੇ ਨਾਲ ਵੀ ਸ਼ਰਟ ਅਵੇਲੇਬਲ ਹੈਗੀ ਹੈਗੀ ਇੱਕ, ਇਹਦਾ ਪ੍ਰਾਈਸ ਰਹੇਗਾ ਜੀ 1250। ਠੀਕ ਹੈ ਜੀ। ਜੇ ਤੁਸੀਂ ਕਢਾਈ ਵਗੈਰਾ ਕਰਾਓਗੇ, ਵਰਕ ਵਗੈਰਾ ਕਰਾਓਗੇ, ਉਹਦੇ ਚਾਰਜਿਸ ਅਲੱਗ ਹੋਣਗੇ। ਜੇ ਤੁਸੀਂ ਦੁਪੱਟਾ ਲਗਾਓਗੇ, ਉਹਦੇ ਚਾਰਜਿਸ ਅਲੱਗ ਹੋਣਗੇ। ਜੇ ਤੁਸੀਂ ਸਿਲਾਈ ਕਰਵਾਓਗੇ, ਉਹਦੇ ਚਾਰਜਿਸ ਅਲੱਗ ਹੋਣਗੇ। ਸਿਰਫ ਜਿੰਨੇ ਵੀ ਮੈਂ ਜਿਹੜੇ ਤੁਹਾਨੂੰ ਰੇਟ ਦੱਸੇ ਨੇਗੇ, ਇਹ ਰੇਟ ਰਹਿਣਗੇ ਜੀ ਆਪਣੇ ਬਿਨਾਂ ਸਿਲਾਈ ਤੋਂ, ਬਿਨਾਂ ਦੁਪੱਟਿਆਂ ਤੋਂ, ਇਕੱਲੇ ਫੈਬਰਿਕ ਤੇ। ਫੈਬਰਿਕ ਦੀ ਜਿਹੜੀ ਕੁਆਲਿਟੀ ਹੈਗੀ ਬਹੁਤ ਜ਼ਿਆਦਾ ਸੋਹਣੀ ਹੈ। ਟੀਸਟਾ ਬ੍ਰਾਂਡ ਦੇ ਸਟੱਫ ਹੈਗਾ, ਸਟੈਂਪ ਤੁਸੀਂ ਚੈੱਕ ਕਰ ਸਕਦੇ ਹੋਗੇ, ਟੀਸਟਾ ਬ੍ਰਾਂਡ ਦੀ ਹੈਗੀ, ਟੀਸਟਾ ਬ੍ਰਾਂਡ ਦਾ ਸਟੱਫ ਹੈਗਾ। ਤੇ ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਏ ਨੇਗੇ, ਸਾਰੇ ਮਤਲਬ ਸਟੱਫ ਹੈ ਕਾਟਨ ਸਿਲਕ ਦੇ ਵਿੱਚ, ਲਾਈਨਿੰਗ ਲੱਗੂਗੀ ਤੇ ਲਾਈਨਿੰਗ ਲੱਗ ਕੇ ਬਹੁਤ ਮਤਲਬ ਲਾਈਟ weight suit ਨੇਗੇ, ਕਾਫੀ ਜ਼ਿਆਦਾ ਸੋਹਣੇ ਬਣਨਗੇ, ਸੋਹਣੀ ਗ੍ਰੇਸ ਆਊਗੀ। ਤੁਸੀਂ ਸਾਡੇ ਕੋਲੋਂ ਵੀ ਰੈਡੀ ਕਰਵਾ ਸਕਦੇ ਹੋ, ਕੋਈ ਵੀ ਤੁਹਾਨੂੰ ਡਿਜ਼ਾਈਨ ਦਾਰ ਸੂਟ ਚਾਹੀਦਾ ਹੈਗਾ, ਉੱਦਾਂ ਦਾ ਤੁਸੀਂ ਰੈਡੀ ਕਰਵਾ ਸਕਦੇ ਹੋ। ਜਿੰਨੇ ਵੀ ਮੈਂ ਤੁਹਾਨੂੰ ਅੱਜ ਸੂਟ ਦਿਖਾਏ ਨੇਗੇ, ਸਾਰੇ ਜੈਨੂਅਨ ਪ੍ਰਾਈਸ ਦੇ ਵਿੱਚ ਨੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਆਪਣਾ ਫਾਸਟਲੀ ਸੂਟ ਆਰਡਰ ਕਰਕੇ ਆਪਣੇ ਸੂਟ ਨੇ ਜਿਹੜੇ ਤੁਸੀਂ ਰਖਵਾ ਸਕਦੇ ਹੋਗੇ। ਦੁਪੱਟੇ ਵਗੈਰਾ ਇਹਨਾਂ ਨਾਲ ਤੁਸੀਂ ਕੋਈ ਵੀ ਫੈਬਰਿਕ ਦਾ ਲਗਾ ਸਕਦੇ ਹੋਗੇ, ਜਿਹੜਾ ਵੀ ਤੁਹਾਨੂੰ ਕੰਫਰਟੇਬਲ ਹੈ, ਸਹੀ ਲੱਗਦਾ, ਉਸ ਫੈਬਰਿਕ ਦਾ ਤੁਸੀਂ ਦੁਪੱਟਾ ਲਗਾ ਸਕਦੇ ਹੋ। ਉਮੀਦ ਕਰਦੀ ਹਾਂ ਅੱਜ ਵਾਲੇ ਤੁਹਾਨੂੰ ਕੱਪੜੇ, ਅੱਜ ਵਾਲੇ ਮਤਲਬ ਸੂਟ ਸੋਹਣੇ ਲੱਗੇ ਹੋਣਗੇ, ਪ੍ਰਿੰਟ ਪਸੰਦ ਆਏ ਹੋਣਗੇ। ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।